ਇਸ ਵੇਲੇ ਇੰਗਲੈਂਡ ਤੋਂ ਮੇਰੇ ਨਾਲ ਬਾਈ ਜੀ ਜੁੜ ਚੁੱਕੇ ਨੇ। ਅਸੀਂ ਗੱਲਬਾਤ ਜਾਣੀ ਕੀਤੀ ਕੈਨੇਡਾ ਦੀ, ਅਮਰੀਕਾ ਦੀ, ਨਿਊਜ਼ੀਲੈਂਡ ਦੀ ਕਿ ਕਿਸ ਕਦਰ ਸਾਡੇ ਲੋਕ ਪਿਸ ਰਹੇ ਨੇ, ਕਿਹੜੇ ਹਾਲਾਤਾਂ ਦੇ ਵਿੱਚ ਸਾਡੇ ਲੋਕ ਜਿਉ ਰਹੇ ਨੇ ਉੱਥੇ। ਸਾਡੇ ਨਾਲ ਗੱਲਬਾਤ ਕਰਨ ਦੇ ਲਈ ਜੁੜੇ ਨੇ ਵੀਰ ਜੀ ਇੰਗਲੈਂਡ ਤੋਂ, ਜਿਹੜੇ ਕਿ ਦੱਸਣਗੇ ਕਿ ਕਿਹੜੇ ਹਾਲਾਤਾਂ ਦੇ ਵਿੱਚ ਸਾਡੇ ਲੋਕ ਉੱਥੇ ਜ਼ਿੰਦਗੀ ਬਤੀਤ ਕਰ ਰਹੇ ਨੇ, ਕਿਉਂਕਿ ਅੱਜ ਦੀ ਡੇਟ ਦੇ ਵਿੱਚ ਜਿਨ੍ਹਾਂ ਤੋਂ ਕੋਈ ਬੈਂਡ ਸਕੋਰ ਵਧੀਆ ਨਹੀਂ ਲਿਆ ਗਿਆ ਜਾਂ ਜਿਨ੍ਹਾਂ ਦਾ ਗੈਪ ਵੱਧ ਸੀ, ਉਹ ਇੰਗਲੈਂਡ ਦੇ ਵਿੱਚ ਪਹੁੰਚੇ। ਇੰਗਲੈਂਡ 'ਚ ਕਿਹੋ ਜੀ ਜ਼ਿੰਦਗੀ ਆ, ਇਹਦੇ ਬਾਰੇ ਬਾਈ ਜੀ ਸਾਨੂੰ ਅਪਡੇਟ ਕਰਨ ਦੇ ਲਈ ਜੁੜੇ ਨੇ। ਸਤਿ ਸ਼੍ਰੀ ਅਕਾਲ ਬਾਈ ਜੀ, ਤੁਹਾਡਾ ਪੂਰਾ ਨਾਮ ਕੀ ਆ?
ਹੈਲੋ, ਸਤਿ ਸ੍ਰੀ ਅਕਾਲ ਭਾਜੀ। ਮੇਰਾ ਨਾਮ ਭਾਜੀ ਸੁਖਦੇਵ ਸਿੰਘ ਆ।
ਸੁਖਦੇਵ ਸਿੰਘ ਜੀ, ਤੁਸੀਂ ਸਾਡੇ ਨਾਲ ਜੁੜੇ ਹੋ।
ਹਾਂਜੀ, thank you ਭਾਜੀ।
ਇੰਗਲੈਂਡ ਦੇ ਕਿਹੜੇ ਪ੍ਰੋਵਿੰਸ ਤੋਂ, ਕਿਹੜੇ ਸ਼ਹਿਰ ਤੋਂ ਬੋਲ ਰਹੇ ਹੋ
ਮੈਂ ਹੈਗਾ ਆ ਬਰਮਿੰਘਮ ਦੇ ਕੋਲ ਵੁਲਵਰਹੈਂਪਟਨ ਆ।
ਜੀ? ਕੀ ਕਹਿਣਾ ਚਾਹੁੰਦੇ ਹੋ ਜੀ ਅੱਜ ਤੁਸੀਂ ਸਾਡੇ ਨਾਲ ਜੁੜ ਕੇ?
ਤੇ ਭਾਜੀ ਕਿਉਂਕਿ ਮੈਂ ਤੁਹਾਡਾ ਬਹੁਤ ਪ੍ਰੋਗਰਾਮ ਦੇਖਦਾ, ਪਰ ਅੱਜ ਮੇਰੇ ਵਿੱਚ ਵੀ ਬਹੁਤ ਉਬਾਲ ਸੀਗਾ ਜਦੋਂ ਮੈਂ ਦੇਖਦਾ ਨਾ ਕਿ ਇੰਡੀਆ ਦੇ ਵਿੱਚ ਹੁਣ ਕੀ ਹਾਲਾਤ ਆ, ਆਪਣੇ ਸਟੂਡੈਂਟ ਉੱਥੋਂ ਗਏ ਹਨਾ, ਸਾਰਾ ਕੁਛ। ਹੁਣ ਮੈਨੂੰ ਸਿਰਫ 2 ਮਿੰਟ ਦੇ ਦਿਓ ਤਾਂ ਤੁਹਾਡਾ ਬਹੁਤ ਧੰਨਵਾਦ ਹੋਊਗਾ।
ਦੋ ਨਹੀਂ ਜੀ, ਮਿੰਟ ਤੁਹਾਨੂੰ ਪੂਰੇ ਅਸੀਂ 16 ਦਿੱਤੇ।
ਮੈਂ ਆਇਆ ਸੀਗਾ, ਓਕੇ, ਮੈਂ 2007 ਵਿੱਚ ਆਇਆ ਸੀਗਾ ਭਾਜੀ।
ਜੀ।
ਤੇ ਮੈਂ ਇੱਥੇ ਕੋਈ ਸਿੰਪਥੀ ਲੈਣ ਨਹੀਂ ਆਇਆ ਕਿ ਹਾਂ ਵੀ ਮੈਨੂੰ ਕੋਈ ਕੀ ਦਰਦ ਦੀ ਦਵਾ ਦੇਵੇ ਹਨਾ, ਲਾਈਕ ਕਿ ਕੋਈ ਮੈਨੂੰ ਮੇਰੇ ਤੇ ਤਰਸ ਕਰੇ। ਮੈਂ ਸਿਰਫ ਸੱਚਾਈ ਦੱਸਣ ਆਇਆ ਕਿ ਮਿਹਨਤ ਹੁੰਦੀ ਕੀ ਆ। ਸਾਰੇ ਮਿਹਨਤ ਕਰਦੇ ਆ, ਇਹ ਮੇਰੀ ਸਟੋਰੀ ਨਹੀਂ, ਇਹਦੇ ਪਿੱਛੇ ਬਹੁਤ ਸਾਰਿਆਂ ਦੀ ਸਟੋਰੀ ਆ। ਮੈਂ 2007 ਵਿੱਚ ਇੱਥੇ ਆਇਆ ਸੀਗਾ ਤੇ ਮੈਂ 11 ਸਾਲ ਦਾ ਸੀ ਜਦੋਂ ਮੇਰੇ ਮਮ ਐਂਡ ਡੈਡ the death ਹੋ ਗਈ ਸੀਗੀ। ਬਹੁਤ ਵਧੀਆ ਘਰ-ਬਾਰ ਸੀ, ਸਾਰਾ ਕੁਝ ਸੀਗਾ, ਪਰ ਹੌਸਲਾ ਕਦੇ ਨਹੀਂ ਛੱਡਿਆ।
ਜੀ। ਹੂੰ
ਜੋ ਉਹਨਾਂ ਨੇ ਦੱਸਿਆ ਸੀਗਾ ਸਾਡੇ ਬਜ਼ੁਰਗਾਂ ਨੇ, ਉਹ ਰਾਹ ਤੇ ਚੱਲ ਕੇ ਬੀਏ ਫਸਟ ਈਅਰ ਤੋਂ ਮੇਰਾ ਵੀਜ਼ਾ ਲੱਗ ਗਿਆ ਸੀਗਾ, ਹੋਲੀਡੇ ਮੇਕਰ ਵੀਜ਼ਾ, 2 ਸਾਲ ਦਾ ਵੀਜ਼ਾ ਚੱਲਿਆ ਸੀਗਾ 2007 ਦੇ ਵਿੱਚ ਇੰਗਲੈਂਡ ਦਾ।
ਜੀ।
ਇੰਟਰਵਿਊ ਆਪ ਦੇ ਕੇ ਆਇਆ ਤੇ ਇੰਟਰਵਿਊ ਦੇ ਵਿੱਚ ਪਾਸ ਹੋ ਗਿਆ। ਪਹਿਲਾਂ ਫੇਲ ਹੋ ਗਿਆ, ਦੂਜੀ ਵਾਰ ਫੇਰ ਗਿਆ, ਪਾਸ ਹੋ ਗਿਆ। ਤਾਂ ਮੇਰੇ ਡੈਡੀ ਨੇ ਮੇਰੀ FD ਕੀਤੀ ਸੀ 50,000 ਪਾਉਂਡ, 50,000 ਰੁਪਏ ਦੀ।
ਜੀ।
ਤਾਂ ਉਹ FD ਲੈ ਕੇ ਉਹਦੀ ਟਿਕਟ ਕਰਾ ਕੇ ਇੰਗਲੈਂਡ ਪਹੁੰਚ ਗਿਆ ਸੀ 2007 ਵਿੱਚ।
ਜੀ।
ਉੱਥੋਂ ਮਿਹਨਤ ਕੀਤੀ 2-3 ਸਾਲ, ਤਾਂ 10 ਸਾਲ ਇੱਥੇ ਮੈਂ ਭਾਜੀ ਕੱਚਾ ਵੀ ਰਿਹਾ।
ਜੀ।
ਤਾਂ ਹੁਣ ਮੇਰੀ ਫੈਮਿਲੀ ਹੈ ਇੱਥੇ, ਮੇਰੀ ਡਾਟਰ ਆ 7 ਸਾਲ ਦੀ, ਤੁਹਾਡੀ ਲਾਈਕ ਫੈਮਿਲੀ ਆ ਮੇਰੀ, ਲਾਈਕ ਬ੍ਰਿਟਿਸ਼, ਸਾਰਾ ਕੁਝ ਸੈੱਟ ਹੁਆ। ਪਰ ਮੈਂ ਅੱਜ ਇੱਕ ਤੁਹਾਨੂੰ ਭਾਜੀ ਸਵਾਲ ਪੁੱਛਣਾ ਤੇ ਸਾਰੇ ਸਰੋਤਿਆਂ ਨੂੰ ਇਹ ਸਵਾਲ ਪੁੱਛਣਾ ਕਿ ਮੈਂ 50,000 ਦੀ FD ਤੜਾ ਕੇ ਆਇਆ ਸੀਗਾ ਤੇ ਅੱਜ ਜਿਹਨਾਂ ਕੋਲ 50-50 ਲੱਖ ਜਾਂ ਕਰੋੜ ਰੁਪਇਆ ਲਾ ਕੇ ਬਾਰਡਰਾਂ ਤੇ ਦੂਜੇ ਵੇਸ ਨਾਲ ਆਉਂਦੇ ਆ, ਕਿ ਅਨਲੀਗਲ ਵੇਸ ਤੇ ਆਉਂਦੇ ਆ ਹਨਾ, ਤਾਂ ਉਹ ਕਿਉਂ ਨਹੀਂ ਉੱਥੇ ਘਰ ਕਰ ਸਕਦੇ ਕੁਛ?
ਜੀ। ਹੂੰ
2 ਕਰੋੜ ਭਾਜੀ ਮੈਂ ਦੇਖੀ ਇੰਟਰਵਿਊਜ਼, 1 ਕਰੋੜ, 2 ਕਰੋੜ, 50 ਲੱਖ, 60 ਲੱਖ।
ਹੂੰ
ਇਹਦਾ ਮਤਲਬ ਪਤਾ ਕੀ ਆ? ਕਿ ਸਾਡੇ ਘਰੇ ਦਾਣੇ ਆ, ਅਸੀਂ ਆਟਾ ਗੁਆਂਢੀਆਂ ਦੇ ਕੋਲ ਮੰਗਣ ਚੱਲੇ ਆ।
ਜੀ।
ਇਹਦਾ ਮਤਲਬ ਇਹ ਆ।
ਹੂੰ
ਜਾਂ ਤਾਂ ਫਿਰ ਉਹਨਾਂ ਦੇ ਜਵਾਕ ਨਿਕੰਮੇ ਆ। ਜੇ ਜਵਾਕ ਨਹੀਂ ਨਿਕੰਮੇ ਤਾਂ ਸਾਡੇ ਬਜ਼ੁਰਗ ਸਿਆਣੇ ਆ, ਉਹ ਹੁਣ ਸਾਡੇ ਜਿਹੜੇ ਨਿਆਣੇ ਆ ਉਹ ਜ਼ਿਆਦਾ ਹੀ ਪੜ੍ਹ ਲਿਖ ਕੇ ਉਹਨਾਂ ਨੂੰ ਉਹਨਾਂ ਦੇ ਹਾਂ ਦੇ ਵਿੱਚ ਹਾਂ ਮਿਲਾਉਣੀ ਪੈਂਦੀ ਆ। ਮੈਂ ਬਹੁਤ ਭਰਿਆ ਪਿਆ ਭਾਜੀ ਅੱਜ।
ਤੁਸੀਂ ਆਪ ਦਾ ਦਰਦ ਦੱਸਣ ਆਏ ਹੋ, ਮੈਨੂੰ ਇਹ ਲੱਗਦਾ ਸੀ ਸ਼ਾਇਦ ਤੁਸੀਂ।
ਮੈਂ ਸਾਰਿਆਂ ਦਾ, ਇਹ ਮੇਰਾ ਦਰਦ ਨਹੀਂ, ਮੈਂ ਪਹਿਲਾਂ ਹੀ ਕਿਹਾ ਮੇਰਾ ਦਰਦ ਨਹੀਂ, ਇਹ ਸਾਰਿਆਂ ਦਾ ਦਰਦ ਆ ਭਾਜੀ।
ਹੂੰ ਹੂੰ
ਮੈਂ ਤੁਹਾਨੂੰ ਕੱਲੀ ਕੱਲੀ ਵੀਡੀਓ ਭੇਜ ਦੂੰਗਾ ਇੰਗਲੈਂਡ ਦੀ, ਇੱਥੇ ਸਾਰਿਆਂ ਦਾ ਕੀ ਕੀ ਇੱਥੇ ਹਾਲਾਤ ਵਾ।
ਹੂੰ ਹੂੰ ਇਹ ਤਾਂ ਬੜੇ,
ਤੇ ਮੋੜ ਕੇ ਜਿਹੜੇ ਪਿੱਛੇ ਸਾਡੇ ਬਜ਼ੁਰਗ ਵਾ, ਮੇਰੇ ਕੋਲ ਦੋ ਤਿੰਨ ਵੀਡੀਓ ਪਈਆਂ, ਇੱਥੇ ਮੁੰਡੇ ਐਸ਼ ਕਰਦੇ ਆ ਤੇ ਉਹਨਾਂ ਦੇ ਮਾਂ-ਬਾਪ ਦੇ ਪਿੱਛੇ ਲੱਕ ਟੁੱਟੇ ਪਏ ਆ, ਉਹਨਾਂ ਨੂੰ ਕੋਈ ਪੁੱਛਣ ਵਾਲਾ ਹੈ ਨਹੀਂ ਪਿੱਛੇ। ਤੇ ਤੁਸੀਂ ਇੱਥੇ ਕਰਨ ਕੀ ਆਉਂਦੇ, ਕਿਹੜੀ ਬੱਲੇ ਬੱਲੇ ਨੂੰ ਭਾਜੀ ਆਉਂਦੇ ਆ ਇੱਥੇ?
ਇਹ ਤਾਂ ਬਹੁਤ ਦੁੱਖ ਦੀ ਗੱਲ ਹੈ ਜੀ ਫਿਰ।
ਮੈਂ ਤੁਹਾਨੂੰ ਕੱਲੀ ਕੱਲੀ ਵੀਡੀਓ ਭੇਜੂੰਗਾ ਸਾਰਾ ਕੁਝ। ਸੌਰੀ, ਇਹ ਥੋੜਾ ਮੈਂ ਇਮੋਸ਼ਨਲ, ਕਿਉਂਕਿ ਇੱਥੇ ਹਾਲਾਤ ਇਦਾਂ ਦੇ ਆ, ਤੁਸੀਂ ਇੰਗਲੈਂਡ ਦੇ ਹਾਲਾਤ ਪੁੱਛਣਾ, ਇਹ ਮੇਰੇ ਨਹੀਂ ਇੰਗਲੈਂਡ ਦੇ ਹਾਲਾਤ ਵਾ।
ਮੈਂ ਇਹ ਤਾਂ ਤੁਸੀਂ ਦੱਸਿਆ, ਇਹ ਤੁਸੀਂ ਆਪ ਦੀ ਸਟੋਰੀ ਦੱਸੀ ਕਿਵੇਂ ਤੁਸੀਂ ਆਏ।
ਇਹ ਮੇਰੀ ਸਟੋਰੀ ਨਹੀਂ ਭਾਜੀ, ਮੈਂ ਪਹਿਲਾਂ ਕਿਹਾ ਇਹ ਸਾਰਾ ਕੁਝ ਇਹ ਇੰਗਲੈਂਡ ਦੀ ਸਟੋਰੀ ਆ, ਇਹ ਮੇਰੀ ਇਕੱਲੇ ਦੀ ਸਟੋਰੀ ਨਹੀਂ ਹੈਗੀ।
ਮੈਂ
ਹਾਂਜੀ, ਬਾਕੀ ਤੁਸੀਂ ਪੁੱਛੋ, ਮੈਂ ਤੁਹਾਨੂੰ ਅੱਜ ਕੱਲੀ ਕੱਲੀ ਗੱਲ ਦੱਸਦਾ ਇੰਗਲੈਂਡ ਦੀ, ਪੁੱਛੋ ਮੈਨੂੰ।
ਤੁਹਾਡੇ ਦੇਸ਼ ਦੇ ਵਿੱਚ ਜਿਹੜੇ ਬੱਚੇ ਪਹੁੰਚ ਰਹੇ ਨੇ ਅੱਜ ਦੀ ਤਰੀਕ ਦੇ ਵਿੱਚ ਜਾਂ ਪਿਛਲੇ 2-3 ਸਾਲਾਂ ਦੇ ਵਿੱਚ,
ਹਾਂਜੀ ਹਾਂਜੀ, ਓਕੇ।
ਕਿਹੋ ਜਿਹੀ ਜ਼ਿੰਦਗੀ ਜਿਉ ਰਹੇ ਆ?
ਜਿਹੜੇ ਇੰਗਲੈਂਡ ਦਾ ਭਾਜੀ, ਇੱਥੇ ਤੇ ਇਮੀਗ੍ਰੇਸ਼ਨ ਬਹੁਤ ਹਾਰਡ ਵਾ, ਬਹੁਤ ਇੱਥੇ ਛੇਤੀ ਕਿਸੇ ਨੂੰ ਵੀਜ਼ਾ ਨਹੀਂ ਮਿਲਦਾ।
ਹੂੰ ਹੂੰ
ਇੰਗਲੈਂਡ ਦੇ ਵਿੱਚ ਦੋ ਰਸਤੇ ਆ ਪੱਕੇ ਹੋਣ ਦੇ।
ਜੀ।
ਜਾਂ ਤਾਂ ਤੁਸੀਂ ਇੱਥੇ ਦੇ ਬ੍ਰਿਟਿਸ਼ ਬੋਰਨ ਨਾਲ ਵਿਆਹ ਕਰਾ ਲਵੋ, ਪਰ ਉਹ ਸਾਡਾ ਮੇਲ ਨਹੀਂ ਵਰਤਦਾ ਜਦੋਂ ਅਸੀਂ ਇੰਡੀਆ ਤੋਂ ਆਉਂਦੇ, ਕੋਈ ਹੁੰਦਾ ਪਰ ਉਹ ਬਹੁਤ ਔਖਾ ਆ।
ਹੂੰ ਹੂੰ
ਤੇ ਦੂਜਾ ਇਹ ਆ ਕਿ ਜਿਹੜੇ ਆਪਣੇ ਆਮ ਲੋਕੀ ਕਰਦੇ ਆ, ਇੰਡੀਆ ਤੋਂ ਜੋੜੀ ਆ ਗਈ ਤਾਂ ਵਿਆਹ ਕਰਾ, ਇਕੱਠੇ ਆ ਗਏ ਇੰਡੀਆ ਤੋਂ, ਤਾਂ ਉਹਨਾਂ ਨੇ ਜਵਾਕ ਇੱਥੇ, ਚਲੋ ਕੁਦਰਤ ਦੀ ਨਾਲ ਜਵਾਕ ਹੋ ਗਿਆ, ਉਹਨੂੰ 7 ਸਾਲ ਲੱਗਦੇ ਆ।
ਹੂੰ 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 ਜੀ।
ਤੇ ਜਦੋਂ 7 ਸਾਲ ਦਾ ਜਵਾਕ ਇੱਥੇ ਦਾ ਹੋ ਗਿਆ, ਬੋਰਨ ਇੱਥੇ ਦਾ ਆ, ਜਦੋਂ ਉਹਨੂੰ 7 ਸਾਲ ਹੋ ਗਏ ਉਦੋਂ ਪੇਪਰ ਮਿਲਦੇ ਆ। ਪਰ ਜਿਹੜਾ ਜਵਾਕ ਵਾ ਉਹਦੇ ਵਿੱਚ ਫਿਰ ਇਹ ਆ ਕਿ ਇੱਥੇ ਕੋਈ ਸਾਂਭਣ ਵਾਲਾ ਹੁੰਦਾ ਨਹੀਂਗਾ, ਫਿਰ ਇੱਕ ਨੂੰ ਕੰਮ ਕਰਨਾ ਪੈਂਦਾ।
ਹੂੰ ਹੂੰ ਜੀ।
ਉਹਦੇ ਵਿੱਚ ਵੀ ਇਮੀਗ੍ਰੇਸ਼ਨ ਵੀ ਪੁੱਛਦੀ ਹੈ ਕਿ ਤੁਹਾਨੂੰ ਪੈਸੇ ਕਿੱਥੋਂ ਆਉਂਦੇ ਆ, ਕੀ ਨਹੀਂ ਹੈਗਾ।
ਹੂੰ
ਇੰਗਲੈਂਡ ਦੇ ਵਿੱਚ ਜਿੱਦਾਂ ਮੈਂ ਤੁਹਾਡੇ ਦੋ ਸਟੋਰੀਆਂ ਸੁਣੀਆਂ ਸੀ ਨਾ, ਦੂਜੀ ਕੁੜੀ ਜਿਹੜੇ ਮੁੰਡੇ ਨੇ ਇੱਥੇ ਹੈਂਗ ਔਨ ਹੋ ਗਿਆ ਸੀਗਾ ਨਾ, ਉਹ ਵੀ ਝੂਠ ਬੋਲਦੀ ਆ ਉਹ ਕੁੜੀ।
ਜੀ।
ਉਹਨੂੰ ਉਹਦਾ ਐਡਰੈਸ ਦੱਸੋ, ਉਹ ਬਿਲਕੁਲ ਝੂਠ ਬੋਲਦੀ ਆ, ਕਿਉਂਕਿ ਉਹ ਜਿਹੜੇ ਇੱਥੇ ਯੂਰਪ ਤੋਂ ਆਉਂਦੇ ਆ, ਇੱਥੇ ਯੂਰਪ ਦੇ ਯੂਰਪ ਯੂਨੀਅਨ ਬੰਦ ਕਰ ਦਿੱਤਾ
ਹੂੰ ਹੂੰ
ਹਨਾ। ਇਹਦੇ ਵਿੱਚ ਕੁਛ ਹੈ ਨਹੀਂ ਕਿ ਇੰਗਲੈਂਡ ਤੇ ਹੁਣ ਯੂਰਪ ਯੂਨੀਅਨ ਦਾ ਡਿਫਰੈਂਟ ਸਟੋਰੀ ਆ ਇੱਥੇ। ਇੱਥੇ ਇੰਗਲੈਂਡ ਦੇ ਵਿੱਚ ਕੋਈ ਪੱਕਾ ਨਹੀਂ, ਜੇ ਕੋਈ ਕਹਿੰਦਾ ਕਿ ਮੈਂ ਪੱਕਾ ਹੋ ਗਿਆ, ਆਹ ਹੋ ਗਿਆ, ਝੂਠ ਵਾ।
ਅੱਛਾ ਜੀ। ਹੂੰ ਹੂੰ
ਇੰਗਲੈਂਡ ਦੇ ਵਿੱਚ ਲਾਈਫ ਕੈਨੇਡਾ ਵਿੱਚ ਮੈਂ ਦੇਖਦਾ ਬਹੁਤ ਵਧੀਆ, ਅਮਰੀਕਾ ਵਿੱਚ ਵੀ ਬਹੁਤ ਖਰੀ ਆ, ਇੰਗਲੈਂਡ ਤਾਂ ਸਭ ਤੋਂ ਭਾਜੀ ਮਾੜੀ ਲਾਈਫ ਆ ਇੱਥੇ, ਬਹੁਤ ਮਾੜੀ ਲਾਈਫ ਸਭ ਤੋਂ।
ਕੰਮ ਕਿਹੋ ਜਿਹਾ ਮਿਲਦਾ ਜੀ ਨਿਆਣਿਆਂ ਨੂੰ ਫਿਰ?
ਕੰਮ ਦੀ ਭਾਜੀ ਇੱਥੇ ਇਹ ਸਟੋਰੀ ਆ, ਇੱਥੇ ਮਿਨੀਮਮ ਜੌਬ ਮਿਨੀਮਮ ਤੁਹਾਡਾ ਹੈਗਾ ਜਿਹੜੀ ਗਵਰਨਮੈਂਟ ਦੀ ਹੈ ਨਾ, 12 ਪਾਉਂਡ ਇੱਕ ਘੰਟੇ ਦੇ ਮਿਲਦੇ ਆ, ਤੇ ਤੁਹਾਡਾ 1600 ਪਾਉਂਡ, 1500 ਪਾਉਂਡ ਜਾਂ 1600 ਪਾਉਂਡ ਦੇ ਵਿੱਚ ਵਿੱਚ ਮਿਲਦੇ ਆ ਮਹੀਨੇ ਦੇ।
ਹੂੰ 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 ਹੂੰ
ਤੇ ਉਹਦੇ ਵਿੱਚ 500 ਪਾਉਂਡ ਤੁਹਾਡਾ ਹੈਗਾ ਘਰ ਦਾ, ਰੈਂਟ ਇਕੱਲੇ ਬੰਦੇ ਦਾ, ਤੇ ਗਰੋਸਰੀ ਹੋ ਗਈ 200 ਪਾਉਂਡ ਤੁਹਾਡੀ, ਤੁਹਾਡਾ ਕੌਂਸਲ ਹੋ ਗਿਆ, ਕੌਂਸਲ ਦਾ ਟੈਕਸ ਦੇਣਾ ਪੈਂਦਾ ਇੱਥੇ 100 ਕੁ ਪਾਉਂਡ, 150 ਪਾਉਂਡ ਉਹਦਾ ਆ, ਤੇ ਬਾਕੀ ਤੁਹਾਡਾ ਆਉਣ ਜਾਣ ਦਾ ਜੇ ਤੁਸੀਂ ਜੌਬ ਕਰਨੀ ਆ ਤਾਂ ਉਹਦੇ ਵਿੱਚ ਉਹਦਾ ਆ ਭਾਜੀ, ਠੀਕ ਆ।
ਜੀ। ਹੂੰ ਹੂੰ ਜੀ ਜੀ। ਹੂੰ ਹੂੰ।
ਤਾਂ ਬਾਕੀ ਗਰੋਸਰੀ ਸਾਰਾ ਕੁਝ ਮਿਲਾ ਕੇ ਇੱਥੇ 200 ਜਾਂ 300 ਪਾਉਂਡ ਮਸੀ ਬਚਦਾ ਤੁਹਾਨੂੰ ਇੰਗਲੈਂਡ ਦੇ ਵਿੱਚ।
ਪਰ ਪਿੱਛੇ ਜੇ ਕੁਝ ਵੀਡੀਓਜ਼ ਇੰਗਲੈਂਡ ਤੋਂ ਸਾਹਮਣੇ ਆਈਆਂ ਸੀ ਕਿ ਕਿਸ ਤਰ੍ਹਾਂ ਨਵੇਂ ਗਏ ਬੱਚੇ ਉੱਥੇ ਪੁਲਾਂ ਦੇ ਥੱਲੇ ਰਹਿਣ ਦੇ ਲਈ ਮਜਬੂਰ ਹੋਏ।
ਬਹੁਤ ਆ ਇੱਥੇ ਭਾਜੀ, ਬਹੁਤ ਆ। ਮੈਂ ਤੁਹਾਨੂੰ ਵੀਡੀਓਜ਼ ਭੇਜ ਦੂੰਗਾ, ਪਰ ਦਿਲ ਕਰਦਾ ਅਸੀਂ ਨਹੀਂ ਹੁੰਦਾ ਹਨਾ, ਵੀਡੀਓ ਸ਼ੂਟ ਨਹੀਂ ਕਰ ਹੁੰਦੀ ਨਾ।
ਹੂੰ ਹੂੰ ਹੂੰ
ਇੱਥੇ ਬਹੁਤ ਹਾਲਾਤ ਮਾੜੇ ਆ ਇੰਗਲੈਂਡ ਦੇ ਵੀ, ਪਰ ਹਾਲਾਤ ਉਹਨਾਂ ਦੇ ਮਾੜੇ ਆ ਭਾਜੀ। ਇੱਥੇ ਪਤਾ ਕੀ ਆ, ਜਿੰਨਾ ਕੁ ਕਮਾਵੋ ਉਨਾ ਕੁ ਤੁਸੀਂ ਖਾ ਪੀ ਸਕਦੇ ਆ, ਪਰ ਜੇ ਤੁਸੀਂ ਕਹੋ ਕਿ ਇੱਥੇ ਕੁਛ ਬਣਾਉਣ ਨੂੰ ਆ ਗਏ, ਪਿੱਛੇ ਤੁਸੀਂ 50 ਲੱਖ ਆਪਣਾ ਖੇਤ ਵੇਚ ਕੇ ਆ ਗਏ, ਆਪਣਾ ਖੱਤਾ ਵੇਚ ਕੇ ਆ ਗਏ ਹਨਾ, ਉਹਨੂੰ ਪੂਰਾ ਕਰਨ ਲਈ ਫੇਰ ਤਾਂ ਤੁਸੀਂ ਭੁੱਲ ਜਾਵੋ।
ਹੂੰ ਹੂੰ ਹੂੰ।
ਇੰਗਲੈਂਡ ਦੇ ਵਿੱਚ
ਓਵਰਆਲ ਤੁਸੀਂ ਕੀ ਅਪੀਲ ਕਰਦੇ ਹੋ ਵੀ ਹੁਣ ਜੇ ਕੋਈ ਗਲਤ ਤਰੀਕੇ ਨਾਲ ਆਉਣਾ ਚਾਹੁੰਦਾ?
ਮੈਂ ਤੁਹਾਨੂੰ ਇੱਕ ਗੱਲ ਇਹ ਪੁੱਛਣਾ ਚਾਹੁੰਦਾ ਕਿ ਭਾਜੀ ਹਨਾ, ਮੈਂ ਇੰਡੀਆ ਤੋਂ ਆਇਆ ਸੀਗਾ, ਉਹੀ ਦੱਸਣ ਲੱਗਾ ਫੇਰ ਸਟੋਰੀ ਹਨਾ, ਕਿ 2007 ਵਿੱਚ।
ਜੀ
ਤਾਂ ਹੁਣ ਜਿਹੜਾ ਮੇਰਾ ਭਤੀਜਾ ਆ ਪਿੱਛੇ ਨਾ, ਉਹਨਾਂ ਦੇ ਉਹੀ ਮੇਰਾ ਘਰ ਆ ਪਿੱਛੇ ਜਿਹੜਾ ਮੈਂ ਛੱਡ ਕੇ ਆਇਆ ਸੀਗਾ, ਉਹ ਹੁਣ ਫਿਲਟਰ ਵਾਟਰ ਪੀਂਦੇ ਆ, ਉਹਨਾਂ ਕੋਲ ਗੱਡੀ ਆ, ਉਹਨਾਂ ਕੋਲ ਛੱਤ ਵਾ, ਉਹ ਰੈਂਟ ਨਹੀਂ ਦਿੰਦੇ ਹਨਾ, ਉਹਨਾਂ ਕੋਲ ਸਾਰਾ ਕੁਝ ਫ੍ਰੀ ਆ।
ਜੀ ਜੀ।
ਤਾਂ ਅਸੀਂ ਅੱਜ ਵੀ ਰੈਂਟ ਦਿੰਨੇ ਆ, ਅਸੀਂ ਅੱਜ ਵੀ ਕੌਂਸਲ ਦਾ
ਮੈਂ ਸਮਝ ਗਿਆ ਜੀ, ਮੈਂ ਸਮਝ ਗਿਆ। ਤੁਹਾਡੀ ਕਾਫੀ ਸਟਰਗਲ ਸਟੋਰੀ ਰਹੀ ਹੈ ਤੇ ਤੁਸੀਂ ਬਹੁਤ ਮਿਹਨਤੀ ਲੋਕ ਹੋ, ਪਰ ਤੁਸੀਂ ਵੀ ਇਹੀ ਕਹਿੰਦੇ ਹੋ ਵੀ ਇੰਗਲੈਂਡ ਵਾਲੇ ਪਾਸਿਓਂ ਵੀ ਹੱਥ ਖੜੇ ਹੀ ਆ ਹੁਣ।
ਖੜੇ ਹੀ ਆ ਬਿਲਕੁਲ। ਮੈਂ ਇਹੀ ਨਹੀਂ, ਬਿਲਕੁਲ ਖੜੇ ਹੀ ਆ, ਪਰ ਉਹ ਆਵੇ ਜਿਹਦੇ ਵਿੱਚ। ਪਰ ਜੇ ਭਾਜੀ ਇੱਥੇ ਜਿਹੜੇ ਸਾਊਥ ਇੰਡੀਅਨ ਜਾਂ ਕੁਛ ਨਾ, ਆਪਾਂ ਪੰਜਾਬੀ ਦੇਖਦਾ ਮੈਂ ਇੱਥੇ ਕੋਈ ਸਾਊਥ ਇੰਡੀਅਨ ਨਹੀਂ ਹੈਗੇ, ਕੋਈ ਚਾਈਨੀਜ਼ ਵੀ ਆਉਂਦੇ ਸਟੂਡੈਂਟ, ਉਹ ਵੀ ਚੱਲ ਜਾਂਦੇ ਆ, ਉਹ ਆਉਂਦੇ ਨਹੀਂ।
ਹੂੰ।
ਪਰ ਸਾਡੇ ਵਿੱਚ ਹੈਗਾ ਇਹੀ ਹੈ ਕਿ ਅਸੀਂ ਬਾਹਰ ਚੱਲ ਗਏ ਤਾਂ ਸਾਡੀ ਬੱਲੇ ਬੱਲੇ ਆ। No, that is totally wrong, that's is totally wrong.
ਤੇ ਕਿੰਨੀ ਕੁ ਗਿਣਤੀ ਦੇ ਵਿੱਚ ਲੋਕ ਆ, ਜਿਵੇਂ ਆ ਮੁਸਕਾਨ ਕੁੜੀ ਵਾਲੀ ਗੱਲ ਕੀਤੀ ਆਪਾਂ, ਜਿਹੜੀ ਇੰਗਲੈਂਡ ਤੋਂ ਅਮਰੀਕਾ ਆਉਂਦੀ ਸੀਗੀ, ਉਹ ਫੜੀ ਗਈ ਤੁਹਾਡੇ।
ਤੇ ਭਾਜੀ ਹਾਂਜੀ, ਉਹ ਬਿਲਕੁਲ ਗਲਤ ਆ ਭਾਜੀ। ਉਹਨਾਂ ਦੀ ਮੈਂ ਸਟੋਰੀ ਦੇਖੀ ਸੀਗੀ, ਉਹ ਕਹਿੰਦੀ ਕਿ ਉਹਦੇ ਡੈਡੀ ਦੇ 50 ਲੱਖ ਦਾ ਕਰਜ਼ਾ।
ਹੂੰ
ਭਾਜੀ 50 ਲੱਖ ਦਾ ਕਰਜ਼ਾ ਹੋਵੇ ਹਨਾ, ਸਾਡੇ 2 ਲੱਖ ਵੀ ਕਰਜ਼ਾ ਦੇਣਾ ਹੋਵੇ ਨਾ, ਅਸੀਂ ਇੱਥੇ ਟਾਊਨ ਵੀ ਕੋਈ ਚੀਜ਼ ਖਰੀਦਣੀ ਹੋਵੇ ਨਾ, ਅਸੀਂ 100 ਵਾਰ ਸੋਚੀਏ ਕਿ ਯਾਰ ਆਹ ਸ਼ੂ ਚੱਕ ਲਈਏ, ਕੱਪੜੇ ਲੈ ਲਈਏ, ਨਾਲ ਲਈਏ, ਕਿਉਂਕਿ ਸਾਡੇ ਪਿੱਛੇ ਕਰਜ਼ਾ ਆ।
ਹੂੰ।
ਉਹ ਜਿਹਦੇ ਪਿੱਛੇ 50 ਲੱਖ ਕਰਜ਼ਾ, ਉਹ ਉੱਥੇ ਅਮਰੀਕਾ ਬਾਰਡਰ ਤੇ ਕੀ ਕਰਨ ਚੱਲ ਗਈ ਉਹ? ਇਹ ਵੀ ਸੋਚਣ ਵਾਲੀ ਗੱਲ ਆ ਹਨਾ ਭਾਜੀ। ਤੇ ਪਰ ਇਹ ਨਹੀਂ ਹੈਗਾ ਕਿ ਅਸੀਂ ਬਹੁਤ ਛੋਟੇ ਦਿਲ ਦੇ ਆਪਾਂ ਪੰਜਾਬੀ ਸਾਰੇ ਇਮੋਸ਼ਨਲੀ ਬਹੁਤ, ਵੀ ਆਰ ਇਮੋਸ਼ਨਲੀ ਵੀਕ, ਤਾਂ ਹੀ ਅਸੀਂ ਠੋਕਰਾਂ ਖਾਂਦੇ ਆ।
ਪਰ ਬੜੀ ਮਾੜੀ ਗੱਲ ਹੈ ਜੀ। ਇੰਗਲੈਂਡ ਤੋਂ ਕੋਈ ਹੋਰ ਵੀ ਪਰਿਵਾਰ ਸਾਡੇ ਨਾਲ ਇਸ ਵੇਲੇ ਜੁੜਨਾ ਚਾਹੁੰਦਾ ਤਾਂ ਲਾਈਨ ਸਾਡੀ 416।
Okay, thank you, okay, thank you very much ਭਾਜੀ।
ਬੜੀ ਮਿਹਰਬਾਨੀ ਜੀ। ਇਹ ਸਨ ਵੀਰ ਜੀ ਸੁਖਦੇਵ, ਜਿਨ੍ਹਾਂ ਨੇ ਦੱਸੀ ਕਿ ਜ਼ਿੰਦਗੀ ਦੀ ਕਿਵੇਂ ਦੀ ਕਹਾਣੀ ਇਹਨਾਂ ਦੀ ਸੀ ਤੇ ਕਿਵੇਂ ਜੇ ਇੰਗਲੈਂਡ ਦੇ ਵਿੱਚ ਇਹ ਜੀਵਨ ਬਤੀਤ ਕਰ ਰਹੇ ਨੇ ਉੱਥੇ ਲੋਕ। ਪਰ ਇੰਗਲੈਂਡ ਦੇ ਵਿੱਚ ਵਾਕਈ ਹਾਲਾਤ ਆਈਂ ਹੋ ਗਏ ਜਿਵੇਂ ਦੂਜੇ ਦੇਸ਼ਾਂ ਦੇ ਵਿੱਚ ਹੈ?
ਜਾਂ ਜਿਵੇਂ ਸਾਰੇ ਦੇਸ਼ਾਂ ਦੇ ਵਿੱਚੋਂ ਆਪਾਂ ਨੂੰ ਐਂ ਸੁਣਨ ਨੂੰ ਮਿਲਦੀ ਵੀ ਗੱਲ ਘਾਟੇ ਵਾਲੇ ਪਾਸੇ ਨੂੰ ਵੱਧ ਜਾ ਰਹੀ ਹੈ, ਤੇ ਮਤਲਬ ਵੀ ਇਹ ਖੇਡਾ ਹੁਣ ਮੁੱਕ ਗਿਆ ਸਮਝੋ, ਜਾਂ ਇਹ ਟੈਂਪਰੇਰੀ ਹੈ? ਕੋਈ ਸਾਡੇ ਨਾਲ ਪਰਿਵਾਰ ਕੀ ਤੁਸੀਂ ਵਿਚਾਰ ਰੱਖਦੇ ਹੋ ਤਾਂ ਜਰੂਰ ਕਾਲ ਕਰ ਸਕਦੇ ਹੋ। 5, 5 ਨਹੀਂ 4 ਕਮੈਂਟਾਂ ਦੇ ਲਈ ਮੈਂ ਤੁਹਾਡੀ ਕਾਲ ਔਨ ਏਅਰ ਕਰ ਸਕਦਾ। ਵੜੈਚ ਸਾਹਿਬ ਨੇ ਕੀ ਕਹਿਣਾ ਚਾਹੁੰਦੇ ਵੜੈਚ ਸਾਹਿਬ?
ਮੈਂ ਜੀ ਕਹਿਣਾ ਚਾਹੁੰਦਾ ਵਾਂ ਕਿ ਮੁਸਕਾਨ ਤੇ ਮੁਸਕਾਨ ਕਰੀ ਜਾਂਦੇ ਹੋ ਕੁੜੀ ਦਾ। ਮੈਂ ਕੱਲ ਵੀ ਤੁਹਾਨੂੰ ਕਿਹਾ ਸੀ ਵੀ ਚਲੋ ਮਦਦ ਤੇ ਤੁਹਾਡੀ ਜ਼ੁਬਾਨ ਤੇ ਹੋਣੀ ਹੈ, ਕਰਨੀ ਹੈ। ਕੁੜੀ ਦੀ ਝੂਠ ਵੀ ਬੋਲਦੀ ਹੋਏਗੀ, ਸਭ ਕੁਝ ਕਰਦੀ ਹੋਵੇਗੀ। ਉਹ ਜਿਹੜਾ ਕਰਜ਼ਾ ਸਿਰ ਤੇ ਚੜਿਆ ਸੀ, ਮੈਂ ਨਾ ਇਹ ਬੱਚੀ ਕਦੀ ਹੋਰ ਕੋਈ ਗਲਤ ਕੰਮ ਨਾ ਕਰ ਜਾਏ ਤੇ ਆਪਣੇ ਸਰਦਾਰਾਂ ਦੀ ਬੇਇੱਜ਼ਤੀ ਹੋਏਗੀ Punjab ਵਿੱਚ। ਤੇ ਜੇ ਹੋ ਸਕਦਾ ਤਾਂ ਕਰ ਦਿਓ। ਵੈਸੇ ਜਿਹੜਾ ਇਹ ਬੰਦਾ ਇੰਗਲੈਂਡ ਵਾਲਾ ਬੋਲਦਾ ਸੱਚੀ ਗੱਲ ਏ। ਅਸੀਂ ਵੀ ਇੱਥੇ ਆਣ ਕੇ ਮਿਹਨਤ ਕੀਤੀ, ਬੇਰੀਆਂ ਵੀ ਤੋੜੀਆਂ, ਸਭ ਕੁਝ ਕੀਤੀ। ਹੁਣ ਅਸੀਂ 80 ਸਾਲ ਦੇ ਹੋ ਗਏ ਆ, ਪਰ ਬੱਚਿਆਂ ਤਾਂ ਬੱਚਾ ਹੀ ਹੁੰਦਾ।
ਤੁਸੀਂ ਬਜ਼ੁਰਗੋ ਕਦੋਂ ਆਏ ਫਿਰ ਕੈਨੇਡਾ?
ਮੈਂ ਆਇਆ ਵੇਖੋ 20 ਸਾਲ ਤੋਂ ਹੋਈ ਗਿਆ ਜੀ।
ਅੱਛਾ, ਤੁਸੀਂ ਫਿਰ ਬੱਚਿਆਂ ਮਗਰ ਆਏ ਸੀ?
ਮੇਰੀ ਲੜਕੀ ਸੀ ਇੱਥੇ ਤੇ ਉਹ ਇੱਥੇ ਸ਼ਾਦੀ ਹੋ ਗਈ ਸੀ ਤੇ ਪੁਰਾਣੀ ਪੜ੍ਹੀ ਲਿਖੀ ਸੀ, ਉਹ ਲੈਕਚਰਰ ਸੀ ਉੱਥੇ ਅੰਬਾਲਾ ਕੈਂਟ ਕਾਲਜ ਦੀ, ਤੇ ਉਹ ਇੱਥੇ ਸ਼ਾਦੀ ਹੋ ਗਈ, ਉਹ ਤੋਂ 5-4 ਮਹੀਨਿਆਂ 'ਚ ਇੱਥੇ ਆ ਜੀਦਾ ਸੀ।
ਜੀ, ਬੜੀ ਬੜੀ ਮਿਹਰਬਾਨੀ ਬਜ਼ੁਰਗੋ।
ਤੇ ਮੈਂ ਤੇ
ਜੀ ਰੁਪਿੰਦਰ ਜੀ, ਆਨ ਏਅਰ ਹੋ ਆਪ ਜੀ।
ਮੇਰੇ ਤੇ ਗੁਣ ਵੀ ਬਹੁਤ ਸਨ, ਪਰ ਮੈਂ ਹੁਣ ਇੱਥੇ ਟਿਕਿਆ ਜੀ। ਹਾਂਜੀ।
ਜੀ ਬੜੀ ਮਿਹਰਬਾਨੀ ਵੜੈਚ ਸਾਹਿਬ। ਰੁਪਿੰਦਰ ਜੀ ਲਾਈਨ ਤੇ ਹੋ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ। ਆਵਾਜ਼ ਘਟਾ ਲਓ ਜੀ ਟੀਵੀ ਦੀ, ਮੈਨੂੰ ਸੁਣ ਕੁਛ ਨਹੀਂ ਰਿਹਾ।
ਮੈਂ ਹਾਂਜੀ,
ਸਤਿ ਸ਼੍ਰੀ ਅਕਾਲ ਸਰ। ਆਵਾਜ਼ ਘਟਾ ਲਓ ਜੀ ਟੀਵੀ ਦੀ, ਮੈਨੂੰ ਸੁਣ ਕੁਛ ਨਹੀਂ ਰਿਹਾ।
ਮੈਂ ਤੁਹਾਡਾ ਪ੍ਰੋਗਰਾਮ ਕਾਫੀ ਦਿਨਾਂ ਤੋਂ ਦੇਖ ਰਿਹਾ ਤੇ ਖਾਸ ਕਰਕੇ ਤੇ ਸਰ ਮੈਂ ਇਹ ਕਹਿਣਾ ਚਾਹੁੰਦਾ ਵੀ ਆਪਣੇ ਨਾ ਜਿੱਦਾਂ ਇੰਡੀਆ ਤੋਂ ਕਾਫੀ ਬੰਦੇ ਬਾਹਰ ਜਾ ਰਹੇ ਨੇ, ਇੱਥੋਂ ਦੇ ਸਾਨੂੰ ਤਾਂ ਪਤਾ, ਮੈਂ ਇੰਡੀਆ ਰਹਿਣਾ।
ਜੀ ਵੀਰ ਜੀ, ਤੁਸੀਂ ਭਾਰਤ ਤੋਂ ਬੋਲ ਰਹੇ ਹੋ?
ਹਾਂਜੀ, ਭਾਰਤ Punjab ਤੋਂ ਹੀ, ਕਪੂਰਥਲਾ ਜ਼ਿਲ੍ਹੇ ਤੋਂ ਬੋਲ ਰਹੇ ਹਾਂ।
ਜੀ ਸਰ। ਜੀ ਵੀਰੇ ਆਵਾਜ਼ ਘਟਾ ਲਓ ਪਿੱਛੋਂ ਟੀਵੀ ਦੀ ਜਾਂ ਜੋ ਵੀ ਸੁਣ ਰਹੇ ਹੋ
ਤੇ ਮੈਂ ਹਾਂਜੀ, ਮੈਂ ਕਾਫੀ ਘੱਟ ਕੀਤੀ।
ਤੁਸੀਂ, ਉਹਨੂੰ ਬੰਦ ਹੀ ਕਰ ਦਿਓ ਨਾ, ਗੱਲ ਤਾਂ ਆਪਣੀ ਫੋਨ ਤੇ ਹੋ ਰਹੀ ਹੈ
ਹਾਂਜੀ, ਸੌਰੀ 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 ਸੌਰੀ।
ਜੀ।
ਤੇ ਪਰ ਪ੍ਰੋਬਲਮ ਇਹ ਵੀ ਇੰਡੀਆ ਤੋਂ ਨਾ ਕਾਫੀ ਲੋਕ ਜਾ ਰਹੇ ਨੇ ਇੱਥੋਂ ਆਪਣੇ ਬਾਹਰਲੇ ਮੁਲਕਾਂ ਦੇ ਵਿੱਚ।
ਜੀ ਵੀਰੇ। ਹੂੰ
ਤੇ ਮੁਸ਼ਕਲ ਇਹ ਆ ਰਹੀ ਹੈ ਵੀ ਲੋਕ ਜਾਈ ਜਾ ਰਹੇ ਨੇ, ਭਾਵੇਂ ਉਹਨਾਂ ਨੂੰ ਜਿੱਦਾਂ ਦੀ ਤੁਸੀਂ ਹੁਣ ਮੁਸ਼ਕਲ ਕਹਿ ਰਹੇ ਹੋ ਵੀ ਟਰੰਪ ਨੇ ਡਿਪੋਰਟ ਕੀਤੇ ਆ ਜਾਂ ਕੋਈ ਵੀ ਮੁਲਕ ਡਿਪੋਰਟ ਕਰ ਰਿਹਾ, ਪਰ ਲੋਕਾਂ ਨੇ Punjab ਦੇ ਵਿੱਚ ਉਹ ਨਹੀਂ ਸੁਧਰਨਾ, ਇਹ ਮੈਂ ਦੇਖ ਰਿਹਾ ਮੌਕੇ ਤੇ।
ਹੂੰ ਹੂੰ
ਤੇ ਕਿਉਂਕਿ ਲੋਕ Punjab ਦੇ ਵਿੱਚ ਰਹਿ ਕੇ Punjab ਦੇ ਵਿੱਚ ਨਹੀਂ ਚਾਹੁੰਦੇ ਵੀ ਅਸੀਂ ਉਹ ਇੱਥੇ ਹੀ ਤਰੱਕੀ ਕਰੀਏ। ਲੋਕਾਂ ਨੂੰ ਇਹ ਲੱਗਦਾ ਵੀ ਬਾਹਰ ਜਾ ਕੇ ਜਲਦੀ ਨਾਲ ਪੈਸਾ ਬਣਦਾ ਹੈ, ਬਾਹਰ ਆਪਾਂ ਜਾਣਾ, ਉਹਨਾਂ ਨੂੰ ਅੱਜ ਕੋਈ ਔਖਾ ਲੱਗਦਾ, ਕੱਲ੍ਹ ਨੂੰ ਔਖਾ ਲੱਗਦਾ, ਪਰਸੋਂ ਔਖਾ ਲੱਗਦਾ। ਉਹਨਾਂ ਨੇ ਇਹ ਸੋਚਿਆ ਵੀ ਚੱਲ ਅੱਜ ਨਹੀਂ ਅੱਜ ਮੁਸ਼ਕਲ ਆਈਆਂ, 6 ਮਹੀਨੇ ਸਾਲ ਰੁੱਕ ਕੇ ਚੱਲ ਜਾਂਗੇ, ਉਹਨਾਂ ਨੇ ਜਾਣਾ ਬਾਹਰ ਹੀ ਹੈ।
ਹੂੰ ਹੂੰ
ਇਹਦਾ ਕੋਈ ਹੱਲ ਉਹ ਲੋਕ ਨਹੀਂ ਸੋਚਦੇ ਵੀ ਆਪਾਂ ਤਾਂ ਕੋਈ ਹੋਰ ਅਲਟਰਨੇਟਿਵ ਦੇਖ ਲਈਏ ਵੀ ਬਾਹਰ ਜਾਣ ਦੇ ਬਜਾਏ ਉਨੀ ਦੇਰ ਆਪਾਂ ਕੀ ਕਰ ਲਾਂਗੇ। ਉਹਨਾਂ ਨੇ ਉਹ ਨਹੀਂ ਦੇਖਣਾ, ਉਹ ਕਹਿੰਦੇ ਸਾਲ 2 ਸਾਲ ਵੇਟ ਕਰਕੇ ਹੀ ਜਾਣਾ ਫਿਰ ਬਾਹਰ ਹੀ ਹੈ, ਉੱਥੇ ਜਾ ਕੇ ਹੀ ਡਿਵੈਲਪਮੈਂਟ ਹੋਣੀ, ਇੱਥੇ ਡਿਵੈਲਪਮੈਂਟ ਨਹੀਂ ਹੋਣੀ। ਇਹਦਾ ਹੱਲ ਹੁਣ ਤੁਸੀਂ ਵੀ ਦੇਖ ਸਕਦੇ ਹੋ ਤੇ ਮੈਂ ਵੀ ਦੇਖ ਸਕਦਾ, ਮੈਨੂੰ ਕੋਈ ਸਮਝ ਨਹੀਂ।
ਰੁਪਿੰਦਰ ਜੀ ਕਿੰਨੀ ਉਮਰ ਆ ਤੁਹਾਡੀ?
ਮੇਰੀ 35 ਕੁ ਸਾਲ ਉਮਰ ਹੈ।
ਤੁਸੀਂ ਕੀ ਕੰਮ ਧੰਦਾ ਕਰਦੇ ਹੋ ਇੱਥੇ ਫਿਰ?
ਮੈਂ ਤੇ ਸੈਟੀਸਫਾਈ ਹਾਂ ਆਪਣੇ ਇੱਥੇ Punjab ਦੇ ਵਿੱਚ ਕਾਫੀ।
ਜੀ, ਤੇ ਪਰ ਹੁਣ ਜਦੋਂ ਤੁਸੀਂ Punjab ਤੋਂ ਸਾਡੇ ਨਾਲ ਜੁੜੇ ਹੋ, ਜਿਵੇਂ ਦਾ ਰੁਝਾਨ ਇਹ ਚੱਲ ਪਿਆ ਵੀ ਐਡੀ ਵੱਡੀ ਗਿਣਤੀ ਦੇ ਵਿੱਚ ਵਾਪਸ ਕੀਤੇ ਗਏ ਨਾ, ਤੇ ਆਉਣ ਵਾਲੇ 259 ਬੰਦੇ ਹੋਰ ਤਿਆਰ ਨੇ ਜਿਨ੍ਹਾਂ ਨੂੰ ਵਾਪਸ ਭੇਜਿਆ ਜਾਣਾ, ਤੇ ਕਿਵੇਂ ਕਿਵੇਂ ਕੀ ਕਹਿੰਦੇ ਆ Punjab 'ਚ ਲੋਕ ਜੀ?
ਜੀ ਬਿਲਕੁਲ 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 ਬਿਲਕੁਲ। Punjab ਦੇ ਵਿੱਚ ਪਹਿਲੀ ਗੱਲ ਤੇ ਲੋਕ ਇਸ ਖਬਰ ਨੂੰ ਸੁਣਦੇ ਹੀ ਨਹੀਂ ਹੈ ਜ਼ਿਆਦਾਤਰ।
ਅੱਛਾ।
ਵੀ ਕਿਸੇ ਨੂੰ ਪਤਾ ਹੀ ਨਹੀਂ, ਕੋਈ ਜਾਣਨਾ ਹੀ ਨਹੀਂ ਚਾਹੁੰਦਾ ਵੀ ਇੰਨੇ ਲੋਕ ਵਾਪਸ ਆਉਣ ਨੂੰ ਤਿਆਰ ਨੇ।
ਹੂੰ ਹੂੰ
ਪਹਿਲੀ ਗੱਲ ਤੁਹਾਡੇ ਲੋਕਾਂ, ਤੁਹਾਡੇ ਤੁਸੀਂ ਕੈਨੇਡਾ ਤੋਂ ਬੋਲਦੇ, ਮੇਰੀ ਥੋੜੇ ਚਿਰ ਪਹਿਲਾਂ ਵੀ ਆਪਣੇ ਤੁਹਾਡੇ ਕੈਨੇਡਾ 'ਚ ਗੱਲ ਹੋਈ, ਉਹਨਾਂ ਨੂੰ ਵੀ ਨਹੀਂ ਪਤਾ ਸੀ। ਉਹਨਾਂ ਨੂੰ ਮੈਂ ਦੱਸਿਆ ਵੀ ਖਬਰ ਇੱਦਾਂ ਪਹੁੰਚ ਰਹੀ, ਕਹਿੰਦੇ ਅੱਛਾ ਇੱਦਾਂ ਖਬਰ ਇੱਥੇ ਵੀ ਪਹੁੰਚ ਗਈ।
ਹੂੰ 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 ਹੂੰ।
ਉਹਨਾਂ ਨੂੰ ਮੈਂ ਦੱਸਿਆ, ਮੈਂ ਕਿਹਾ ਵੀ ਇੱਦਾਂ ਹੋ ਰਿਹਾ। ਮਤਲਬ ਪ੍ਰੋਬਲਮ ਇਹ ਆ ਰਹੀ ਵੀ ਲੋਕੀ ਉਸ ਖਬਰ ਤੋਂ ਵਾਂਝਾ ਹੋ ਕੇ ਉਸ ਪ੍ਰੋਬਲਮ ਨੂੰ ਹੀ ਆਪਣਾ ਹੱਲ ਸਮਝਦੇ ਨੇ।
ਪਰ ਇਹ ਨਹੀਂ ਪਤਾ ਵੀ ਗਾਂਹ ਚੱਲ ਕੇ ਹੋਰ ਮੁਸ਼ਕਲਾਂ ਦੇ ਵਿੱਚ ਅਸੀਂ ਘਿਰ ਰਹੇ ਹਾਂ। ਤੁਸੀਂ ਸਾਡੇ ਨਾਲ Punjab ਤੋਂ ਜੁੜੇ ਜੀ, ਬਹੁਤ ਤੁਹਾਡੀ ਮਿਹਰਬਾਨੀ।
ਬਿਲਕੁਲ ਜੀ,
ਪਰ ਟਰਾਈ ਕਰੋ ਇੱਥੇ ਜਿੰਨਿਆਂ ਕੁ ਨੂੰ ਗਾਈਡ ਕਰ ਸਕੋ ਵੀ ਭਰਾਵੋ ਨਾ ਅੱਗਾ ਪਿੱਛਾ ਸਾਰਾ ਹੀ ਵੇਚ ਕੇ ਨਾ ਜਾਓ, ਕੱਲ ਨੂੰ ਹੋਣਾ ਕੀ ਹੈ, ਇੱਥੋਂ ਪੈਲੀਆਂ ਵੇਚ ਕੇ ਅਸੀਂ ਇੱਧਰ ਆ ਜਾਣਾ, ਇਹਨਾਂ ਨੇ ਚੱਕ ਕੇ ਇੱਧਰ ਮਾਰਨਾ ਤੇ ਇੱਥੇ ਸਾਡਾ ਹੋਣਾ ਹੀ ਕੁਝ ਨਹੀਂ।
ਬਿਲਕੁਲ ਸਰ। ਇੱਕ ਚੀਜ਼ ਮੈਂ ਥੋੜੀ ਹੋਰ ਮੈਂ ਬਸ ਬਸ ਇਹਦੀ ਗੱਲ ਇੱਕ ਹੋਰ ਐਡ ਤੁਹਾਨੂੰ ਥੋੜੀ ਥੋੜੀ ਕਰੂੰਗਾ, ਭਾਵੇਂ ਤੁਸੀਂ ਮੇਰਾ ਬਾਅਦ ਚ ਫੋਨ ਕਰ ਦਿਓ। ਤੇ ਮੈਂ ਜਿਹੜੀ ਤੁਸੀਂ ਕਹਿੰਦੇ ਪੈਲੀਆਂ ਵੇਚ ਕੇ, ਹਾਂਜੀ ਹਾਂਜੀ, ਬਿਲਕੁਲ, ਸਾਡੇ ਲਾਗੇ ਇੱਥੇ ਲੋਕੀ ਬਾਹਰਲੇ ਪ੍ਰਵਾਸੀ ਮਜ਼ਦੂਰ ਜਿਹੜੇ ਆਪਾਂ ਨੂੰ ਭਈਆ ਕਹਿੰਦੇ ਜਿਨ੍ਹਾਂ ਨੂੰ ਆਪਾਂ, ਉਹ ਇੱਥੇ ਆ ਕੇ ਮਾਲਕ ਬਣ ਗਏ ਨੇ, ਵਧੀਆ ਵਧੀਆ ਕੋਠੀਆਂ ਪਾ ਕੇ ਬੈਠ ਗਏ ਨੇ, ਤੇ ਜਿਹੜੇ ਪੰਜਾਬੀ ਬਾਹਰ ਜਾ ਕੇ ਪਾਉਂਦੇ ਨੇ।
10 ਸੈਕਿੰਡ ਤੁਹਾਡੇ ਕੋਲ ਹੋਰ ਨੇ ਜੀ ਆਪਣੇ ਕੋਲੇ ਟੋਟਲ ਜੀ। ਮਿਹਨਤ ਆ ਰੁਪਿੰਦਰ ਜੀ ਉਹਨਾਂ ਦੀ, ਮਿਹਨਤ ਆ ਜੀ ਉਹਨਾਂ ਦੀ। ਅਜਮੇਰ ਜੀ, ਲਾਸਟ ਕਾਲ ਤੁਹਾਡੇ ਨਾਲ ਜੁੜੇ ਹਾਂ ਜੀ ਅਸੀਂ, ਕੀ ਕਹਿਣਾ ਚਾਹੁੰਦੇ ਹੋ
ਹਾਂਜੀ, ਮੈਂ ਇਹ ਕਹਿਣਾ ਚਾਹੁੰਦਾ, ਜਿਹੜੇ ਅੱਜ ਤੋਂ 20 ਸਾਲ ਪਹਿਲਾਂ, 25 ਸਾਲ ਪਹਿਲਾਂ ਇੱਥੇ ਆਏ ਆ, ਉਹ ਚਾਹੇ ਇਲੀਗਲ ਆਏ ਚਾਹੇ ਕਿੱਦਾਂ ਆਏ, ਜਿਹੜੇ ਇਲੀਗਲ ਆਏ ਉਹ ਬਹੁਤ ਜ਼ਿਆਦਾ ਮਿਹਨਤ ਕੀਤੀ ਉਹਨਾਂ ਨੇ, ਉਹ ਬਹੁਤ ਸੋਹਣਾ ਇੱਥੇ ਉਹਨਾਂ ਨੇ ਆਪਣੇ ਆਪ ਨੂੰ ਸੈੱਟ ਕੀਤਾ।
ਜੀ? ਜੀ ਸਰ। ਹੂੰ ਹੂੰ
ਜਿਹੜੇ ਬੰਦੇ ਲੀਗਲ ਆਏ ਆ ਉਹ ਵੀ ਤਕਰੀਬਨ ਉਹਨਾਂ ਨੂੰ ਰੱਬ ਨੇ ਸਾਥ ਦਿੱਤਾ, ਘਰ ਕੋਲ ਲੈ ਲਏ, now they are all right.
ਜੀ। ਹੂੰ ਹੂੰ
ਪਰ ਜਿਹੜੇ ਅੱਜ ਹੁਣ ਆ ਰਹੇ ਆ, ਚਾਹੇ ਉਹ 25 ਕੁ ਸਾਲ ਦਾ ਬੰਦਾ ਆਉਂਦਾ, ਉਹ 40 ਸਾਲ ਤੱਕ ਉਹਦੇ ਪੈਰ ਨਹੀਂ ਲੱਗਣੇ।
ਹੂੰ 40 ਸਾਲ
ਹੁਣ 40 ਸਾਲ ਤੱਕ, ਜਦੋਂ 40 ਸਾਲਾਂ ਦਾ ਹੋ ਜਾਣਾ ਨਾ ਉਹਨੇ, ਉਦ ਤੱਕ ਉਹਦੇ ਇਹ 15 ਸਾਲਾਂ 'ਚ ਪੈਰ ਨਹੀਂ ਲੱਗਣੇ ਇੱਥੇ, ਕਿਉਂਕਿ ਜਿੱਦਾਂ ਦੇ ਹਾਲਾਤ ਆ ਉਹਦੇ ਨਾਲ ਉਹ ਨਹੀਂ ਉਹ ਹਿਸਾਬ ਬਣਨਾ।
ਜੀ। ਹੂੰ ਹੂੰ
ਸੋ ਇਸ ਕਰਕੇ ਬੰਦੇ ਨੂੰ ਬਹੁਤ ਸੋਚ ਸਮਝ ਕੇ ਉੱਥੋਂ Punjab ਚੋਂ ਸਟੈਪ ਲੈਣਾ ਚਾਹੀਦਾ, ਕਿਤੇ ਵੀ ਬੰਦਿਆਂ ਨੂੰ ਸਟੈਪ ਲੈਣਾ ਚਾਹੀਦਾ ਇੱਥੇ ਆਉਣ ਲਈ। ਸੋ ਹੁਣ ਪਹਿਲੇ ਵਾਲੀ ਗੱਲ ਹੈ ਨਹੀਂ, ਜਿੱਦਾਂ ਹੁਣ ਇਹ ਇੱਕ ਗੁੱਡ ਐਡਵਾਈਸ ਆ।
ਜੀ।
ਮੈਂ ਆਪਣੇ ਰਿਸ਼ਤੇਦਾਰ ਨਾਰਾਜ਼ ਕਰ ਲਏ ਆਪਣੇ ਸਿਰਫ ਇਸੇ ਕਰਕੇ।
+44.
ਹੂੰ ਹੂੰ
35 ਸਾਲ ਦੇ ਕਹਿੰਦੇ ਜੀ ਮੈਨੂੰ ਇੱਥੇ ਬੁਲਾ ਲਓ, ਕਿੱਦਾਂ ਵੀ ਕਰ ਲਓ। ਬੁਲਾਉਣ ਨੂੰ ਮੈਂ ਬੁਲਾ ਸਕਦਾ, ਕੁਛ ਵੀ ਕਰ ਸਕਦਾ, ਮੈਨੂੰ ਪਤਾ ਵੀ ਉਹ 50 ਸਾਲ ਤੱਕ ਉਹਨੇ ਬੁੜਾ ਹੋ ਜਾਣਾ, ਵਿਆਹ ਨਹੀਂ ਕਰਾਉਣਾ, ਉਹਨੇ ਕੁਛ ਨਹੀਂ ਕਰਨਾ, ਉਹਨੇ ਧੱਕੇ ਖਾਣੇ ਆ।
ਹੂੰ
ਸੋ ਮੈਂ ਉਹਨਾਂ ਨੂੰ ਨਾਰਾਜ਼ ਕਰਤਾ, ਮੈਂ ਕਿਹਾ ਵੀ ਮੇਰੇ ਵੱਸ ਦਾ ਨਹੀਂ ਇਹ। ਸੋ ਇਹ ਸਾਰਿਆਂ ਨੂੰ ਸਮਝਣਾ ਚਾਹੀਦਾ, ਅਸੀਂ ਵਧੀਆ ਕੌਮ ਦੇ ਬੰਦੇ ਆ, ਸਾਨੂੰ ਉੱਥੇ ਮਿਹਨਤ, ਇੰਨੇ ਪੈਸੇ ਲਾ ਕੇ ਉੱਥੇ ਮਿਹਨਤ ਕਰੋ। ਇੱਕ ਮੇਰਾ ਭਰਾ ਹੈ, ਇੱਕ ਗੱਲ ਹੋਰ ਛੋਟੀ ਜਿਹੀ ਸੁਣਿਓ।
ਜੀ, ਕੁਇਕ।
ਉਹ ਉੱਥੇ Punjab 'ਚ ਆ, ਉਹਦੇ ਦੋ ਬੱਚੇ ਇੱਥੇ ਆ, ਕੁੜੀ ਮੁੰਡਾ।
ਜੀ।
ਉਹਨਾਂ ਨੂੰ 7 ਸਾਲ ਹੋ ਗਏ ਆ।
ਹੂੰ ਹੂੰ
ਉਹਨਾਂ ਬੰਦਿਆਂ ਨੇ ਕੁਛ ਨਹੀਂ ਲਿਆ, they are very hard worker, no ਸ਼ਰਾਬ, ਕੁਛ ਨਹੀਂ। ਉਹਨੇ ਬਹੁਤ ਕੰਮ ਕੀਤਾ, ਉਹਨੇ ਉੱਥੇ 10 ਖੇਤ ਜ਼ਮੀਨ ਦੇ ਬਣਾਤੇ।
ਹੂੰ ਹੂੰ
ਹੁਣ I think ਉਹ ਉਹਨਾਂ ਨੂੰ ਵਾਪਸ ਲੈ ਜਾਊਗਾ।
ਅਜਮੇਰ ਜੀ, ਬੜੀ ਮਿਹਰਬਾਨੀ ਕਾਲ ਕੀਤੀ। ਸੋਮਵਾਰ ਨੂੰ ਆਪਾਂ ਫੇਰ ਜੁੜਦੇ ਹਾਂ। ਧੰਨਵਾਦ ਜੀ ਸਾਰੇ ਜਿੰਨੇ ਤੁਸੀਂ ਸਾਥ ਦਿੱਤਾ ਅੱਜ ਪ੍ਰੋਗਰਾਮ ਦੇ ਵਿੱਚ। ਵੱਧ ਤੋਂ ਵੱਧ ਲੋਕਾਂ ਨੂੰ ਜਾਗਰੂਕ ਕਰੋ ਕਿ ਸੋਹਣਿਓ, ਸਮਾਂ ਸਹੀ ਨਹੀਂ ਹੈਗਾ, ਹਾਲਾਤ ਸਾਡੇ ਪੱਖ 'ਚ ਨਹੀਂ ਹੈਗੇ। ਕੱਲ੍ਹ ਨੂੰ ਕੀ ਬਣਦਾ, ਕੱਲ੍ਹ ਨੂੰ ਕੀ ਨਿਬੜਦਾ, ਕੱਲ੍ਹ ਨੂੰ ਸਮਾਂ ਹੀ ਦੱਸੇਗਾ। ਫਿਰ ਮੈਂ ਕਹਿੰਦਾ ਸਮੇਂ ਦੀ ਕਦਰ ਕਰੋ। ਸਮੇਂ ਦੀ ਬੁੱਕਲ ਦੇ ਵਿੱਚ ਕੀ ਲੁਕਿਆ ਆਪਾਂ ਨੂੰ ਨਹੀਂ ਪਤਾ, ਪਰ ਜਿਹਨੂੰ ਪਤਾ ਜਾਂ ਜਿਹੜਾ ਥੋੜੀ ਬਹੁਤੀ ਗੱਲ ਸਮਝਦਾ, ਜੇ ਤੁਹਾਨੂੰ ਉਹ ਟੋਕਦਾ, ਟਰਾਈ ਕਰਿਆ ਕਰੋ, ਗੁੱਸਾ ਨਾ ਕਰਿਆ ਕਰੋ, ਗਲ ਨਾ ਪੈ ਜਾਇਆ ਕਰੋ ਅਗਲੇ ਦੇ, ਮੰਨ ਲਈਦੀ ਹੁੰਦੀ ਹੈ ਕਿਸੇ ਦੀ ਗੱਲ। ਅੱਜ ਦਾ ਪ੍ਰੋਗਰਾਮ ਦੇ ਵਿੱਚ ਆਪਣਾ ਸਾਥ ਇੱਥੋਂ ਤੱਕ ਹੀ ਸੀ। ਆਪਾਂ ਸੋਮਵਾਰ ਦੇ ਪ੍ਰੋਗਰਾਮ ਦੇ ਵਿੱਚ ਦੁਬਾਰੇ ਜੁੜਾਂਗੇ। ਇੰਗਲੈਂਡ ਤੋਂ ਮਨਜੀਤ ਕੌਰ ਸਾਡੇ ਨਾਲ ਸੋਮਵਾਰ ਨੂੰ ਗੱਲ ਕਰੇਗੀ ਤੇ ਇੱਕ ਤੁਹਾਡੇ ਨਾਲ ਅਸੀਂ ਸਾਂਝ ਪਾਵਾਂਗੇ ਕਿ ਕਿਸ ਤਰ੍ਹਾਂ ਇੱਕ ਧੀ ਹੈ ਜਿਹੜੀ ਆਪਦੀ ਮਾਂ ਦੀ ਪੱਤ ਰੋਲ ਰਹੀ ਹੈ, ਕਿ ਉਹਨੂੰ ਸਿਰ ਤੋਂ ਫੜ ਕੇ ਜਿਹੜੇ ਆਏ ਬੇਵਕੂਫ ਲੋਕ ਜੀ, ਮੈਂ ਕੀ ਕਹਾਂ ਹੁਣ ਉਹਦੇ ਬਾਰੇ। ਹੁਣ ਇੱਥੇ ਹੀ ਆਪਾਂ ਫਿਰ ਪ੍ਰੋਗਰਾਮ ਸਮਾਪਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਗੁਰਭੇਜ ਸਿੱਧੂ ਨੂੰ ਦਿਓ ਇਜਾਜ਼ਤ। ਸੋਮਵਾਰ ਨੂੰ ਕਰਦੇ ਹਾਂ ਕੁਝ ਨਵੀਆਂ ਗੱਲਾਂ ਬਾਤਾਂ। ਸਤਿ ਸ਼੍ਰੀ ਅਕਾਲ।